ਹਾਂਜੀ, LAADIYAAN ਦੇ ਇਸ ਐਪੀਸੋਡ ਦੇ ਵਿੱਚ ਰੋਜ਼ੀ ਇੱਕ ਡ੍ਰੀਮ ਵੇਖ ਰਹੀ ਹੁੰਦੀ ਹੈ, ਸੁਪਨਾ ਵੇਖ ਰਹੀ ਹੁੰਦੀ ਹੈ ਤੇ ਸੁਪਨੇ ਦੇ ਵਿੱਚ ਉਸਦੇ ਮੰਨੂ ਆਈ ਹੁੰਦੀ ਹੈ ਤੇ ਉਸ ਨੂੰ ਲੱਗ ਰਿਹਾ ਹੁੰਦਾ ਹੈ ਕਿ ਉਹ ਮੰਨੂ ਦੇ ਨਾਲ ਸੱਚੀ ਗੱਲਾਂ ਕਰ ਰਹੀ ਹੈ ਤੇ ਮੰਨੂ ਨੂੰ ਪੁੱਛ ਰਹੀ ਹੁੰਦੀ ਹੈ ਕਿ ਪੁੱਤ, ਤੇਰੀਆਂ ਸਾਰੀਆਂ ਗੱਲਾਂ ਸੱਚ ਹੁੰਦੀਆਂ? ਤੇ ਮੰਨੂ ਅੱਗੋਂ ਕਹਿੰਦੀ ਹੈ ਕਿ ਕੀ ਮੰਮੀ, ਮੈਂ ਰੱਬ ਥੋੜ੍ਹੀ ਹਾਂ, ਮੇਰੀਆਂ ਸਾਰੀਆਂ ਗੱਲਾਂ ਸੱਚ ਨਹੀਂ ਹੁੰਦੀਆਂ। ਤੇ ਇੱਥੇ ਫਿਰ ਉਹਨੂੰ ਉਹ ਮਜਬੂਰ ਕਰਦੀ ਹੈ ਰੋਜ਼ੀ ਮੰਨੂ ਨੂੰ ਕਿ ਪੁੱਤ, ਤੂੰ ਕਹਿ ਦੇ ਵੀਰਾ ਆਊਗਾ। ਤੇ ਫਿਰ ਮੰਨੂ ਕਹਿੰਦੀ, ਲੈ ਮੰਮੀ, ਮੈਂ ਤੁਹਾਡੇ ਕਹਿਣ 'ਤੇ ਕਹਿ ਦਿੰਦੀ ਹਾਂ, ਪਰ ਮਰਜ਼ੀ ਤਾਂ ਰੱਬ ਦੀ ਪੂਰੀ ਹੋਣੀ ਆ। ਮਾਵਾਂ ਧੀਆਂ ਸੁਪਨੇ ਦੇ ਵਿੱਚ ਗੱਲਾਂ ਕਰਦੀਆਂ ਹਨ ਤੇ ਰੋਜ਼ੀ ਬਹੁਤ ਹੀ ਜ਼ਿਆਦਾ ਖੁਸ਼ ਹੁੰਦੀ ਹੈ ਕਿਤੇ ਮੈਂ ਸੱਚੀ ਆਪਣੀ ਧੀ ਨੂੰ ਮਿਲ ਰਹੀ ਹਾਂ। ਤੇ ਮੰਨੂ ਕਹਿੰਦੀ ਹੁੰਦੀ ਹੈ ਕਿ ਮੰਨੂ ਨੂੰ ਰੋਜ਼ੀ ਕਹਿੰਦੀ ਹੁੰਦੀ ਕਿ ਮੈਂ ਜਦੋਂ ਵੀਰਾ ਆਇਆ ਪੁੱਤ, ਮੈਂ ਤੈਨੂੰ ਘਰ ਲੈ ਆਉਣਾ ਹੈ। ਤੇ ਫਿਰ ਇੱਥੇ ਮੰਨੂ ਕਹਿੰਦੀ ਹੈ ਕਿ ਉਹ ਰੱਬ ਦੀ ਮਰਜ਼ੀ ਹੈ ਮੰਮੀ, ਜੋ ਕੁਝ ਹੋਣਾ ਹੈ, ਪਰ ਮੈਂ ਤੁਹਾਡੇ ਕਹਿਣ 'ਤੇ ਕਹਿ ਤਾਂ ਦਿੰਦੀ ਹਾਂ, ਪਰ ਮੈਨੂੰ ਕੁਝ ਨਹੀਂ ਪਤਾ ਗਾ, ਜਿਹੜਾ ਕੁਛ ਰੱਬ ਮੇਰੇ ਮੂੰਹ 'ਚੋਂ ਕਢਵਾਉਂਦਾ ਹੈ ਉਹੀ ਮੈਂ ਕੱਢਦੀ ਹਾਂ, ਮੈਂ ਆਪਣੀ ਮਰਜ਼ੀ ਨਾਲ ਕੁਝ ਵੀ ਮੂੰਹ ਦੇ ਵਿੱਚੋਂ ਨਹੀਂ ਕੱਢਦੀ ਗੀ। ਤੇ ਇੱਥੇ ਜਦੋਂ ਅੱਖਾਂ ਖੁੱਲ੍ਹਦੀਆਂ ਹਨ ਤਾਂ ਰੋਜ਼ੀ ਨੂੰ ਪਤਾ ਲੱਗਦਾ ਹੈ ਕਿ ਮੈਂ ਇੱਕ ਸੁਪਨਾ ਵੇਖ ਰਹੀ ਹਾਂ ਤੇ ਸੁਪਨੇ ਦੇ ਵਿੱਚ ਆਪਣੀ ਧੀ ਨੂੰ ਮਿਲ ਰਹੀ ਹਾਂ। ਤੇ ਉੱਧਰ ਸਾਰੇ ਜਣੇ ਗੱਲਾਂ ਕਰ ਰਹੇ ਹੁੰਦੇ ਆ ਤੇ ਜਿਹੜਾ ਮਿੰਦੀ ਹੁੰਦਾ ਹੈ ਉਸਦੇ ਮੂੰਹੋਂ ਸੱਚ ਨਿਕਲ ਜਾਂਦਾ ਹੈ ਤੇ ਇੱਥੇ ਉਸਦੀ ਮਾਂ ਸਮਝਾ ਰਹੀ ਹੁੰਦੀ ਹੈ ਕਿ ਤੂੰ ਆਪਣੇ ਵੱਡੇ ਭਰਾ ਦੇ ਅੱਗੇ ਜ਼ਿਆਦਾ ਜ਼ਬਾਨ ਨਾ ਲੜਾਇਆ ਕਰ। ਤੇ ਉੱਧਰੋਂ ਮਿੰਦੀ ਉੱਥੋਂ ਰੁੱਸ ਕੇ ਚਲਾ ਜਾਂਦਾ। ਉਸ ਤੋਂ ਬਾਅਦ ਜਿਹੜੀ ਹਰਪ੍ਰੀਤ ਹੁੰਦੀ ਹੈ ਤੇ ਮਿੰਦੋ ਹੁੰਦੀ ਹੈ, ਉਹ ਇਕੱਲੀਆਂ ਰਹਿ ਜਾਂਦੀਆਂ ਹਨ ਤੇ ਫਿਰ ਹਰਪ੍ਰੀਤ ਖਹਿੜਾ ਛੁਡਾਉਣ ਦੀ ਮਾਰੀ ਰੋਜ਼ੀ ਨੂੰ ਮਿੰਦੋ ਨੂੰ ਫੜਾ ਦਿੰਦੀ ਹੈ। ਤੇ ਜਦੋਂ ਮਾਵਾਂ ਧੀਆਂ ਦਾ ਮੇਲ ਹੁੰਦਾ ਹੈ ਤਾਂ ਮਿੰਦੋ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ, ਕਿਉਂਕਿ ਉਹ ਤਰਸੀ ਪਈ ਹੁੰਦੀ ਹੈ ਮਿੰਦੋ ਦੇ ਨਾਲ ਪਿਆਰ ਕਰਨ ਨੂੰ। ਇੱਥੇ ਮਾਵਾਂ ਧੀਆਂ ਜਦੋਂ ਇੱਕ ਦੂਜੇ ਨੂੰ ਮਿਲਦੀਆਂ ਹਨ ਤਾਂ ਬਹੁਤ ਹੀ ਇਮੋਸ਼ਨਲ ਸੀਨ ਕ੍ਰੀਏਟ ਹੁੰਦਾ ਹੈ। ਤੇ ਇੱਥੇ ਕਾਫੀ ਟਾਈਮ ਬਾਅਦ, ਕਾਫੀ ਦਿਨਾਂ ਬਾਅਦ ਰੋਜ਼ੀ ਆਪਣੀ ਧੀ, ਛੋਟੀ ਧੀ, ਨੰਨ੍ਹੀ ਧੀ ਮਿੰਦੋ ਨੂੰ ਮਿਲੀ ਹੁੰਦੀ ਹੈ ਤੇ ਮਿੰਦੋ ਆਪਣੀ ਅਸਲੀ ਮਾਂ ਦੇ ਕੋਲ ਆ ਕੇ ਬਹੁਤ ਹੀ ਖੁਸ਼ ਹੁੰਦੀ ਹੈ ਤੇ ਇੱਥੇ ਬਹੁਤ ਹੀ ਸੋਹਣੇ ਸੀਨ ਹੁੰਦੇ ਹਨ। ਆਉਣ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੋਣ ਵਾਲੀ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ।